ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੀ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ। ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੀ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ।
ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੇ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ। ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੇ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ।
ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੀ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ। ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੀ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ।
ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੇ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ। ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੇ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ।
ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੀ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ। ਰਿਜ਼ਰਵ ਬੈਂਕ ਆਸਟ੍ਰੇਲੀਆ ਵਿੱਚ ਡੈਬਿਟ ਅਤੇ ਕ੍ਰੈਡਿਟ ਕਾਰਡ ਸਰਚਾਰਜ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਇੱਕ ਅਜਿਹਾ ਕਦਮ ਹੈ ਜਿਸ ਦੇ ਨਾਲ ਕੰਜ਼ਿਊਮਰ ਨੂੰ ਹਰ ਸਾਲ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਬਚਤ ਹੋਵੇਗੀ, ਜਾਂ ਇੰਜ ਕਹਿ ਲਈਏ ਕਿ ਕਾਰਡ ਦੀ ਵਰਤੋਂ ਕਰਨ ਵਾਲੇ ਹਰੇਕ ਬਾਲਗ ਨੂੰ ਲਗਭਗ ਸੱਠ ਡਾਲਰ ਦੀ ਬਚਤ ਹੋਵੇਗੀ। ਸੈਂਟਰਲ ਬੈਂਕ ਦੇ ਪ੍ਰਪੋਜ਼ਲ ਦੇ ਅਨੁਸਾਰ E F T, P O S, Visa ਅਤੇ ਮਾਸਟਰਕਾਰਡ ਵਰਗੇ ਨੈਟਵਰਕਾਂ ਨੂੰ ਸਰਚਾਰਜ ਲਗਾਉਣ ਤੋਂ ਰੋਕ ਦਿੱਤਾ ਜਾਵੇਗਾ। ਰਿਜ਼ਰਵ ਬੈਂਕ ਦੀ ਤਾਜ਼ਾ ਸਮੀਖਿਆ ਨੇ ਦਰਸਾਇਆ ਹੈ ਕਿ ਮੌਜੂਦਾ ਸਰਚਾਰਜ ਨੀਤੀ ਹੁਣ ਅਪ੍ਰੈਲ ਯੋਗ ਨਹੀਂ ਰਹੀ ਹੈ, ਕਿਉਂਕਿ ਨਕਦੀ ਦੀ ਵਰਤੋਂ ਘਟ ਗਈ ਹੈ। ਜ਼ਿਆਦਾਤਰ ਲੋੜਵੰਦ ਉਪਭੋਗਤਾ ਡਿਜੀਟਲ ਭੁਗਤਾਨ ਤੇ ਹੀ ਨਿਰਭਰ ਹੋ ਗਏ ਹਨ। ਇਹ ਤਬਦੀਲੀਆਂ ਰਿਜ਼ਰਵ ਬੈਂਕ ਆਪਣੀ ਮੌਜੂਦਾ ਕਾਨੂੰਨੀ ਅਧਿਕਾਰਾਂ ਤਹਿਤ ਲਾਗੂ ਕਰ ਸਕਦੀ ਹੈ, ਜਿਸ ਲਈ ਸੰਸਦ ਵਿੱਚ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਟ੍ਰੇਜ਼ਰ ਜਿਮ ਚਾਲਮਰਜ਼ ਨੇ ਕਿਹਾ ਹੈ ਕਿ ਜੇਕਰ ਭਵਿੱਖ ਵਿੱਚ ਵੀ ਸਰਚਾਰਜ ਲੱਗਦੇ ਹਨ ਤਾਂ ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਨਕਦੀ ਦੀ ਘੱਟ ਹੋ ਰਹੀ ਵਰਤੋਂ ਅਤੇ ਇਲੈਕਟ੍ਰੋਨਿਕ ਭੁਗਤਾਨਾਂ ਦੇ ਵਧਦੇ ਰੁਝਾਨ ਦੇ ਚਲਦਿਆਂ ਹੋਰ ਲੋੜੀਂਦੇ ਉਪਭੋਗਤਾਵਾਂ ਨੂੰ ਆਪਣੇ ਹੀ ਪੈਸਿਆਂ ਦੀ ਵਰਤੋਂ ਤੇ ਵੀ ਸਰਚਾਰਜ ਭੁਗਤਣਾ ਪੈ ਰਿਹਾ ਹੈ। ਹਾਲਾਂਕਿ ਕਈ ਛੋਟੇ ਵਪਾਰੀਆਂ ਨੇ ਇਹਨਾਂ ਤਜਵੀਜ਼ਾਂ ਤੇ ਚਿੰਤਾ ਜਤਾਈ ਹੈ। ਕੈਫੇ ਅਤੇ ਰਿਟੇਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਹੈ ਕਿ ਜੇਕਰ ਉਹ ਕਾਰਡ ਲੈਣ ਦੀ ਲਾਗਤ ਆਪਣੇ ਗਾਹਕਾਂ ਉੱਤੇ ਨਹੀਂ ਪਾ ਸਕੇ ਤਾਂ ਉਹਨਾਂ ਨੂੰ ਉਤਪਾਦਾਂ ਦੀਆਂ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ।